ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਰਿਗਾਰਡਿੰਗ ਆਰਗੇਨਾਈਜ਼ਡ ਕ੍ਰਾਈਮ ਤੇ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇਹਦੇ 'ਚ ਇੱਕ ਨਾਰਕੋ ਆਰਮਜ਼ ਮੋਡਿਊਲ ਤੇ ਇੱਕ ਨਾਰਕੋ ਹਵਾਲਾ ਮੋਡਿਊਲ ਬਸਟ ਕੀਤੇ ਗਏ ਨੇ ਔਰ ਇਹਦੇ 'ਚ ਪੰਜ ਸੋਫਿਸਟੀਕੇਟਡ ਵੈਪਨ ਨੇ, ਜਿਹਦੇ 'ਚ ਤਿੰਨ ਗਲੌਕ ਨੇ 9 mm ਦੇ, ਦੋ ਚਾਈਨੀਜ਼ ਮੇਡ .30 ਬੋਰ ਦੇ ਪਿਸਟਲ ਨੇ ਤੇ ਨਾਲ ਕਾਰਟ੍ਰਿਜਸ ਨੇ। 1 ਕਿਲੋ 15 ਗ੍ਰਾਮ ਹੀਰੋਇਨ ਹੈ ਔਰ 9 ਲੱਖ 70 ਹਜ਼ਾਰ ਡਰੱਗ ਮਨੀ, ਜਿਹੜੀ ਹਵਾਲਾ ਮਨੀ ਹੈ, ਉਹ ਰਿਕਵਰ ਕੀਤੀ ਗਈ ਹੈ। ਇਹਦੇ ਟੋਟਲ ਦੋਨੋਂ ਕੇਸਾਂ 'ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ। ਜਿਹੜਾ ਨਾਰਕੋ ਆਰਮਸ ਦਾ ਜਿਹੜਾ ਨੈਟਵਰਕ ਹੈ, ਮੋਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ। ਇਹ ਮਲੇਸ਼ੀਆ ਤੋਂ ਆ ਕੇ ਇੱਥੇ ਇੰਡੀਆ ਦੇ ਵਿੱਚ ਜਦੋਂ ਵਾਪਸ ਆਏ, ਇਹਨਾਂ ਦੇ ਜਿਹੜੇ ਹੈਂਡਲਰਸ ਨੇ ਦੋਨੋਂ, ਉਹ ਮਲੇਸ਼ੀਆ ਤੇ ਪਾਕਿਸਤਾਨ ਨੇ। ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇੱਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਉਣੀ ਵੀ ਸੀ ਤੇ ਜੋ ਲੱਗਦਾ ਪ੍ਰੀਲਿਮਿਨਰੀ ਪੁੱਛਗਿੱਛ ਤੋਂ, ਕੋਈ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਉਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ, ਕਿਉਂਕਿ ਪੰਜੋਂ ਹੀ ਬੜੇ ਸੋਫਿਸਟੀਕੇਟਡ ਵੈਪਨ ਨੇ। ਔਰ ਇਹਦੇ ਜਸਪ੍ਰੀਤ ਚੌਹਾਨ ਹੈ ਏਲੀਅਸ ਕਾਲੂ, ਇਹ ਜੇ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਬਰਨਾਲਾ, ਮਾਲਵਾ ਰੀਜਨ ਦਾ ਹੋ ਗਿਆ, 26 ਸਾਲ ਦਾ ਹੈਗਾ, ਅਨਐਮਪਲੋਇਡ ਹੈ। ਹਰਪ੍ਰੀਤ ਏਲੀਅਸ ਹੈਪੀ, ਇਹ ਫਤਿਹਗੜ੍ਹ ਚੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ, BAMS ਦੀ ਡਿਗਰੀ ਕੀਤੀ ਹੈ, ਡਾਕਟਰੀ ਦਾ ਜਿਹੜਾ ਲੋਕਲ ਲੈਵਲ ਤੱਕ ਕੰਮ ਕਰਦਾ ਹੈ ਆਯੁਰਵੈਦਿਕ। ਤੇਜਵੀਰ ਏਲੀਅਸ ਤੇਜੀ, ਇਹ ਹਰੀਕੇ ਦਾ, ਡਿਸਟ੍ਰਿਕਟ ਤਰਨਤਾਰਨ ਦਾ, ਇਹ ਜ਼ਿਮੀਂਦਾਰੀ ਦਾ ਕੰਮ ਕਰਦਾ, ਖੇਤੀਬਾੜੀ ਦਾ। ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ CIA party led by Inspector Molakdeep Singh, ਜਿਨ੍ਹਾਂ ਦੀ ਸੁਪਰਵਿਜ਼ਨ ਯਾਦਵਿੰਦਰ ਜੀ ਸਾਡੇ ACP ਔਰ ਜਗਵਿੰਦਰ ਸਾਡੇ ADCP ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਿਜ਼ਨ DCP investigation Ravinderpal Singh ji ਦੀ ਸੀ। ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇ ਇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆਂ ਨੂੰ ਵੀ ਯੂਜ਼ ਕੀਤਾ। ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਆ, ਮਲੇਸ਼ੀਆ ਵਾਲੇ ਵੀ, ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ, ਇਹ ਜਿਹੜਾ 9 6 ਬੰਦੇ ਇਹਦੇ 'ਚ ਫੜੇ ਗਏ ਆ, ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ। ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜ੍ਹੀ ਸੀਗੀ ਤੇ ਉਹ 150 ਗ੍ਰਾਮ ਹੀਰੋਇਨ ਸੀਗੀ। ਦਾਨਿਸ਼ ਏਲੀਅਸ ਗੱਗੂ, ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ। ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ, ਆਰਮਜ਼ ਐਕਟ, NDPS act, ਲੜਾਈ ਝਗੜੇ ਦੇ ਤੇ ਚੋਰੀ ਦੇ।
ਇਹਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਕਿ ਜਿਹੜੇ ਕੁਝ ਡਰੱਗ ਦੇ ਪੈਸੇ ਨੇ, ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ, ਦੁਬਈ ਦਾ ਐਂਗਲ ਸ਼ੁਰੂ ਹੋਇਆ। ਸਲੋਨੀ ਵਾਈਫ ਆਫ ਦੀਪਾ ਸਿੰਘ, ਇਹ ਕੋਟ ਖਾਲਸਾ ਦੀ ਲੇਡੀ ਹੈ, ਇਹ ਫਿਰ ਨੈਕਸਟ ਇਹ ਅਰੈਸਟ ਹੋਈ ਇਸ ਕੇਸ 'ਚ। ਉਸ ਤੋਂ ਬਾਅਦ ਜੋਬਨਪ੍ਰੀਤ ਏਲੀਅਸ ਜੋਬਨ, ਇਹ ਆਪਣੇ ਜੰਡਿਆਲਾ ਗੁਰੂ ਦੇ ਏਰੀਏ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ ਦਾ, ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੋਹਾਲੀ ਦੇ ਵਿੱਚ। ਕੁਲਵਿੰਦਰ, ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ, ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ, ਜ਼ਿਆਦਾਤਰ ਮੋਹਾਲੀ ਹੁੰਦਾ। ਅਬਦੁਲ ਰਹਿਮਾਨ, ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ। ਇਹ ਇੰਪੋਰਟੈਂਟ ਬੰਦਾ, ਇਹ ਅਦਰਕ ਦਾ ਡੀਲਰ ਹੈ, ਜਿੰਜਰ ਡੀਲਰ ਹੈਗਾ। ਤੇ ਪ੍ਰਦੀਪ ਪਿੰਟੂ, ਇਹ ਵੀ ਗਲੌਰ ਕਰਨਾਟਕਾ ਦਾ ਰਹਿਣ ਵਾਲਾ, ਇਹ ਵੀ ਜਿੰਜਰ ਦਾ, ਅਦਰਕ ਦਾ ਹੀ ਕੰਮ ਕਰਦਾ। ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਹੈ, ਦਿੱਲੀ ਬੇਸਡ ਨੇ, ਪਰ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ। ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣ। ਇਹਨਾਂ ਤੋਂ 9,07,000 ਰੁਪਏ ਜਿਹੜੀ ਡਰੱਗ ਮਨੀ, ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਹੋ, ਬਰਾਮਦ ਹੋਈ ਔਰ ਇਹਨਾਂ ਦੇ ਜਿਹੜੇ ਤਾਰ ਹੈ ਉਹ ਦੁਬਈ 'ਚ ਜੁੜੇ ਹੋਏ ਆ। ਸੋ ਮੈਂ ਸਮਝਦਾ ਕਿ ਡਰੱਗ ਦੀ ਰਿਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ, ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ, ਉਹਦੇ ਨਾਲ ਹੀ ਇਹ ਪ੍ਰਫੁੱਲਤ ਹੁੰਦਾ ਜਿਹੜਾ ਡਰੱਗ ਟਰੇਡ ਹੈਗਾ। ਸੋ ਇਹਦੇ 'ਚ ਵੀ ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ।
ਸਰ, ਇਹ ਐਡਾ ਬੜਾ ਅਦਰਕ ਦਾ ਵਪਾਰੀ ਕਿਵੇਂ ਇਸ ਪੂਰੇ ਡੀਲ 'ਚ ਆ ਗਿਆ?
ਦੇਖੋ, ਅਦਰਕ ਦੇ ਵਪਾਰੀ ਦੀ ਗੱਲ ਤੇ ਇਹ ਵੀ ਸਾਰੇ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ। ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨਹੀਂ ਹੁੰਦਾ ਤਾਂ ਨੈਚੁਰਲੀ ਉਹਨਾਂ ਨੂੰ ਲੱਗਦਾ ਕਿ ਹਵਾਲੇ ਦੇ ਵਿੱਚ ਘੱਟ ਵਧੀਆ ਤੇ ਨਾਲੇ ਨੈਟਵਰਕ ਚੱਲੀ ਜਾਂਦਾ। ਤੁਸੀਂ ਦੇਖੋ ਨਾ, ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਏ 'ਚ, ਇੱਥੇ ਸਮਗਲਰਾਂ ਨਾਲ ਇਨ ਟੱਚ ਹੋ ਕੇ ਪੈਸੇ ਲੈ ਰਿਹਾ ਥਰੂ ਲੋਕਲ ਚੈਨਲਸ। ਸੋ ਉੱਥੋਂ ਆਪਾਂ ਨੂੰ ਕਲੀਅਰ ਹੀ ਹੈ ਕਿ it is all because of lust for money.
Sir, ਉਹ ਪੈਸਾ ਡਰੱਗ ਮਨੀ ਦਾ ਸੀ ਸਾਰਾ ਜਿਹੜਾ?
ਹਾਂਜੀ, ਬਿਲਕੁਲ 100% ਉਹੀ। ਤਾਂ ਹੀ ਆਪਾਂ ਇਹਦੇ ਵਿੱਚ ਐਨਡੀਪੀਐਸ ਐਕਟ ਵੀ ਹੈ ਨਾਲ ਲਾਇਆ ਤੇ ਹਵਾਲੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਉਹ ਬੈਂਗਲੌਰ ਤੋਂ ਬਾਹਰ ਭੇਜਦਾ ਸੀ ਪੈਸੇ ਫਿਰ ਦੂਜੇ ਦੇਸ਼?
ਨਹੀਂ, ਦਿੱਲੀ ਬੇਸਡ ਵੀ ਨੇ ਜੀ ਇਹ, ਬਿਲੋਂਗ ਕਰਨਾਟਕਾ ਨੂੰ ਕਰਦੇ ਨੇ, ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ, ਉੱਥੋਂ ਇਹ ਕੰਮ ਕਰਾਉਂਦੇ ਰਹੇ ਆ।
ਤੇ ਸਰ, ਜਿਹੜਾ ਮਲੇਸ਼ੀਆ ਦੇ ਨਾਲ ਤਾਲੁਕ ਹੈ, ਉਹ ਕਿਵੇਂ?
ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਜੀ ਬਾਹਰ, ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਉਹ ਬੰਦੇ ਮਿਲੇ ਸੀਗੇ। ਉਹਨਾਂ ਨੇ ਫਿਰ ਇਹਨਾਂ ਨਾਲ ਰਾਬਤਾ ਰੱਖਿਆ, ਇਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਪੰਜਾਬ ਜਾਓਗੇ ਤੁਹਾਨੂੰ ਕੋਈ ਕੰਮ ਦਵਾਂਗੇ, ਔਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ। ਹੁਣ ਜੇ ਕੰਸਾਈਨਮੈਂਟ ਦੇਖੀਏ, ਇਹਦੇ ਵਿੱਚ ਦੋਨੇ ਲਾਲਚ ਨੇ, ਵੈਪਨ ਹੈਂਡਲਰਸ ਦੇ ਕਹਿਣ ਤੋਂ, 1 ਕਿਲੋ ਹੀਰੋਇਨ ਨਾਲ। ਤੋ ਨੈਚੁਰਲੀ ਲੋਕਲ ਬੰਦਿਆਂ ਨੂੰ ਲੱਗਦਾ ਕਿ ਅਸੀਂ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ।